ਹਾਂ ਭੈਣ,
ਹੈਲੋ, ਹਾਂ।
ਪੰਜ ਸੌ ਰੁਪਇਆ ਭੇਜ ਛੇਤੀ।
ਕਾਹਦੇ ਲਈ ਭੇਜਿਆ ਪੰਜ ਸੌ ਰੁਪਈਆ?
ਮੈਂ ਤੇਰੇ ਕੋਲ ਆਉਣ ਲੱਗਾ ਤੇ ਮੰਮੀ ਆਂਦੀ ਖਾਲੀ ਹੱਥ ਨਹੀਂ ਜਾਈਦਾ ਭੈਣ ਕੋਲ, ਇਸ ਕਰਕੇ ਮਿਠਾਈ ਦਾ ਡੱਬਾ ਲੈ ਕੇ ਆਉਣਾ। ਪੰਜ ਸੌ ਰੁਪਇਆ ਭੇਜ ਛੇਤੀ।
ਚੰਗਾ, ਭੇਜਦੀ ਆ।
ਹੈਲੋ,
ਹਾਂ, ਹੁਣ ਦੱਸ, ਭੇਜ ਦੇ ਦਿੱਤੇ ਆ।
ਪੰਜ ਸੌ ਰੁਪਇਆ ਹੋਰ ਭੇਜ, ਤੇਲ ਵੀ ਪਾਉਣਾ ਗੱਡੀ 'ਚ।
ਨਹੀਂ, ਤੇਲ ਵੀ ਗੱਡੀ 'ਚ ਮੈਂ ਪਾ ਕੇ ਦਵਾਂ ਹੁਣ ਤੈਨੂੰ? ਚੱਲ ਠੀਕ ਆ, ਕਰਦੀ ਸੈਂਡ। ਠੱਗ ਜਿਹਾ ਨਾ ਹੋਵੇ ਤੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹਦੀ ਕੀ ਜ਼ਰੂਰਤ ਸੀ?
ਠੀਕ ਆ। ਨਹੀਂ ਨਹੀਂ ਭੈਣ ਘਰ ਆਇਆ, ਖਾਲੀ ਹੱਥ ਥੋੜਾ ਆਉਣਾ ਹੈ। ਤੁਸੀਂ ਜਾਣ ਲੱਗਿਆ ਵੱਧ ਦੇ ਦਿਓ।
ਲੈ ਚੱਲ ਠੀਕ ਹੈ, ਜਾ।
ਠੱਗਾ ਜਿਹਾ, ਪੰਜ ਸੌ ਰੁਪਈਆ ਪਵਾ ਕੇ ਚੁੱਕ ਅਮਰੂਦ ਲੈ ਆ।
ਉਹ ਲਿਆਉਣੀ ਮੈਂ ਮਿਠਾਈ ਸੀ, ਮੈਂ ਕਿਹਾ ਤੁਹਾਡੇ ਕਰਕੇ ਸ਼ੂਗਰ ਨਾ ਆਏ, ਇਸ ਕਰਕੇ ਮੈਂ ਅਮਰੂਦ ਲੈ ਆਇਆ, ਵਧੀਆ ਚੀਜ਼ ਹੈ। ਭੈਣ ਜਿਹੜੇ ਮੈਂ ਅਮਰੂਦ ਲੈ ਗਿਆ, ਲਿਆ ਹਾਂ ਖਾਈਏ ਦੋ ਤਿੰਨ।
ਆ ਲੈ ਫੜ।
ਉਹ ਦੋ ਤਿੰਨ ਹੋਰ ਲਿਆ, ਇੱਕ ਨਾ ਕੀ ਬਹਾਨਾ ਮੇਰਾ। ਭੈਣ ਕੰਮ ਕੁਮ ਕਰ ਲੈਣੀ ਕਿ ਵਿਖਾਵੇ ਦਾ ਹੀ ਸਭ ਕੁਝ?
ਆਹ ਥਾਲੀ ਵੇ, ਮੂੰਹ ਤੇਰਾ ਦਿਖਾਉਂਦੇ ਨਾ ਵਿੱਚ, ਇੰਨੇ ਭਾਂਡੇ ਚਮਕਾਉਂਦੀ ਮੈਂ।
ਵਧੀਆ ਗੱਲ ਹੈ ਫਿਰ ਤੇ। ਭੈਣ ਛੇਤੀ ਪੰਜ ਸੌ ਰੁਪਈਆ ਦੇ, ਜਾਣ ਲੱਗਾ ਭਾਈ ਨੂੰ ਦੇਣਾ ਵਾ।
ਚੱਲਿਆ?
ਹਾਂਜੀ ਭਾਈ ਚੱਲਿਆ ਜਾ। ਹਾਂ ਲਓ ਭਾਈ, ਉਹ ਜਾਣ ਲੱਗਿਆ ਪਿਆਰ ਇੰਨਾ ਕੁ ਤੇ ਬਣਦਾ ਹੀ ਆ।
ਉਹ ਇਹਦੀ ਕੀ ਲੋੜ ਸੀ?
ਤੁਸੀਂ ਜਾਣ ਲੱਗਿਆ ਹਜ਼ਾਰ ਦੇ ਦੇ, ਹੋਰ ਕੀ ਹੈ ਫਿਰ।
ਚੱਲ ਜਾ ਹੁਣ ਤੂੰ।
ਨਹੀਂ ਨਹੀਂ,
ਉਹ ਨਹੀਂ ਨਹੀਂ, ਸਹੀ ਤੇ ਕਹਿਣ ਡਿਆ ਉਹ। ਆ ਲੈ ਫੜ ਹਜ਼ਾਰ ਰੁਪਈਆ।
ਉਹ ਨਹੀਂ ਨਹੀਂ ਭਾਈਆ, ਮੈਂ ਥੋੜਾ ਲੈਣੇ ਆ। ਜਾਂ ਇਹ ਪਿਆਰ ਥੋੜਾ ਲਈਦਾ, ਜਾਂ ਚੱਲ ਕਦੀ ਕਦੀ ਲੈ ਵੀ ਲਈਦਾ। ਚਲੋ ਠੀਕ ਹੈ।